Punjab ਦੇ ਜ਼ਿਲ੍ਹਾ ਬਰਨਾਲਾ ਦੇ ਪਿੰਡ ਅਮਲਾ ਸਿੰਘ ਵਾਲਾ ਦੇ ਮਜ਼ਦੂਰ ਨਿਰਮਲ ਸਿੰਘ ਨੂੰ ਹੁਣ ਆਪਣੇ ਤਿੰਨ ਬੱਚਿਆਂ ਸਣੇ ਡਿੱਗੂ ਡਿੱਗੂ ਕਰਦੇ ਮਕਾਨ ਦੀ ਛੱਤ ਹੇਠਾਂ ਰਹਿਣ ਲਈ ਮਜਬੂਰ ਨਹੀਂ ਹੋਣਾ ਪਵੇਗਾ, ਕਿਉਂਕਿ ਪਿੰਡ ਅਮਲਾ ਸਿੰਘ ਵਾਲਾ ਦੀ ਸਾਧ ਸੰਗਤ ਨੇ ਬਲਾਕ ਬਰਨਾਲਾ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਉਸ ਨੂੰ ਨਵਾਂ ਨਕੋਰ ਮਕਾਨ ਬਣਾ ਕੇ ਸਪੁਰਦ ਕਰ ਦਿੱਤਾ ਹੈ। ਪਿੰਡ ਅਮਲਾ ਸਿੰਘ ਵਾਲਾ ਵਿਖੇ ਮਕਾਨ ਬਣਾਉਣ ਲਈ ਪਿੰਡ ਦੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਤੋਂ ਇਲਾਵਾ ਨੇੜਲੇ ਪਿੰਡਾਂ ਦੀ ਸਾਧ ਸੰਗਤ ਨੇ ਹੰਭਲਾ ਮਾਰਦਿਆਂ ਕੁਝ ਹੀ ਘੰਟਿਆਂ ਦੇ ਵਿੱਚ ਨਿਰਮਲ ਸਿੰਘ ਅਤੇ ਉਸ ਦੀ ਬੱਚਿਆਂ ਨੂੰ ਨਵਾਂ ਮਕਾਨ, ਜਿਸ ਵਿੱਚ ਕਮਰਾ, ਰਸੋਈ ਵਗੈਰਾ ਬਣਾ ਕੇ ਉਹਨਾਂ ਨੂੰ ਸੌਂਪ ਦਿੱਤਾ ਹੈ। ਇਸ ਬਾਰੇ ਗੱਲਬਾਤ ਕਰਦਿਆਂ ਪਿੰਡ ਅਮਲਾ ਸਿੰਘ ਵਾਲਾ ਦੇ ਨਿਰਮਲ ਸਿੰਘ ਨੇ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਦਿਹਾੜੀ ਕਰਕੇ ਆਪਣੇ ਤਿੰਨ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ, ਪਰ ਜਿਹੜੇ ਮਕਾਨ ਵਿੱਚ ਉਹ ਰਹਿ ਰਿਹਾ ਸੀ ਉਹ ਬੇਹੱਦ ਖਸਤਾ ਹਾਲਤ ਵਿੱਚ ਸੀ ਅਤੇ ਕਦੇ ਵੀ ਉਸ ਦੀ ਛੱਤ ਡਿੱਗ ਸਕਦੀ ਸੀ। ਉਸਨੇ ਦੱਸਿਆ ਕਿ ਮੇਰੇ ਕੋਲ ਜ਼ਿਆਦਾ ਵਿੱਤੀ ਸਮਰੱਥਾ ਨਹੀਂ ਸੀ ਕਿ ਮੈਂ ਮਕਾਨ ਢਾਹ ਕੇ ਦੁਬਾਰਾ ਪਾ ਸਕਾਂ। ਇਸ ਸੰਬੰਧੀ ਮੈਂ ਪਿੰਡ ਅਮਲਾ ਸਿੰਘ ਵਾਲਾ ਦੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ ਜ਼ਿੰਮੇਵਾਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਮੇਰੇ ਮਕਾਨ ਪਾਉਣ ਦੀ ਬੇਨਤੀ ਕੀਤੀ। ਉਹਨਾਂ ਨੇ ਕਿਹਾ ਕਿ ਮੇਰੀ ਬੇਨਤੀ ਤੇ ਤੁਰੰਤ ਹੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੇ ਅਮਲ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਮੈਨੂੰ ਪੱਕਾ ਮਕਾਨ ਬਣਾ ਕੇ ਸੌਂਪ ਦਿੱਤਾ ਹੈ। ਨਿਰਮਲ ਸਿੰਘ ਹੈਰਾਨੀ ਨਾਲ ਦੱਸਦਾ ਹੈ ਕਿ ਉਸ ਦੀ ਵਰ੍ਹਿਆਂ ਤੋਂ ਲੰਬੀ ਇਸ ਮੁਸ਼ਕਿਲ ਨੂੰ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਇੰਜ ਘੰਟਿਆਂ ਦੇ ਵਿੱਚ ਹੱਲ ਕਰ ਦੇਣਗੇ, ਇਸ ਦਾ ਉਸ ਨੂੰ ਯਕੀਨ ਵੀ ਨਹੀਂ ਹੋ ਰਿਹਾ। ਉਸ ਨੇ ਆਖਿਆ ਕਿ ਮੈਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਉਸ ਨੂੰ ਇਸ ਮੁਸੀਬਤ ਵਿੱਚ ਸਹਾਰਾ ਦਿੱਤਾ ਹੈ। ਅੱਜ ਦੇ ਸਮੇਂ ਦੇ ਵਿੱਚ ਅਜਿਹੀ ਸੋਚ ਰੱਖਣਾ ਆਪਣੇ ਆਪ ਵਿੱਚ ਲਾਮਿਸਾਲ ਹੈ। ਇਸ ਮੌਕੇ ਜਦੋਂ ਪਿੰਡ ਦੇ ਮੋਹਤਬਰ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਜੀ ਸਾਬਕਾ ਸਰਪੰਚ ਸਾਹਿਬ, ਇਹ ਕਿਹਦਾ ਮਕਾਨ ਪਾ ਕੇ ਦੇ ਰਹੇ ਡੇਰਾ ਪ੍ਰੇਮੀ ਵੱਲੋਂ?
ਇਹ ਪ੍ਰੇਮੀ ਆਪਣੇ ਨਿਰਮਲ ਸਿੰਘ ਉਰਫ ਦਾਰਾ ਸਿੰਘ।
ਅੱਛਾ ਜੀ। ਕੀ ਆਰਥਿਕ ਪੱਖੋਂ ਕਮਜ਼ੋਰ ਸੀ ਇਹ?
ਆਰਥਿਕ, ਹਾਂਜੀ, ਆਰਥਿਕ ਕਮਜ਼ੋਰ ਆ, ਬੱਚੇ ਛੋਟੇ ਛੋਟੇ, ਵਿਚਾਰਾ ਦਿਹਾੜੀਦਾਰ ਬੰਦਾ ਤੇ ਮਸਾਂ ਦਿਹਾੜੀ ਕਰਕੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ। ਮਕਾਨ ਇਹਦਾ ਡਿੱਗਣ ਵਾਲਾ ਸੀਗਾ, ਇਸ ਕਰਕੇ ਸਾਧ ਸੰਗਤ ਨੂੰ ਇਹਨੇ ਬੇਨਤੀ ਕੀਤੀ। ਸਾਧ ਸੰਗਤ ਨੇ ਇਸ ਨੂੰ ਮੁੱਖ ਰੱਖਦੇ ਹੋਏ ਤੇ ਹਾਸਿਆਣਾ ਤਹਿਤ ਮੁਹਿੰਮ ਤਹਿਤ ਇਹ ਮਕਾਨ ਫਿਰ ਸਾਧ ਸੰਗਤ ਨੇ ਪੂਰਾ ਦੱਬ ਕੇ ਪੂਰੇ ਬਲਾਕ ਦੇ ਸਹਿਯੋਗ ਨਾਲ ਇਹ ਮਕਾਨ ਉਸਦਾ ਉਸਾਰਿਆ ਗਿਆ।
ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਗਰੀਬ ਪਰਿਵਾਰ ਦੀ ਮਦਦ ਕਰੀ ਹੈ ਜੀ। ਤੇ ਸਰਕਾਰ ਨੇ ਮਦਦ ਕਰੀ, ਜਿਹੜੀ ਇਹਨਾਂ ਨੇ ਕਰੀ ਹੈ ਜੀ, ਬਹੁਤ ਵੱਡੀ ਗੱਲ ਸੀ ਜੀ। ਨਿਰਮਲ ਸਿੰਘ ਜੀ, ਮੈਂ ਕਹਿੰਦਾ ਜੀ ਸਾਰੀ ਉਮਰ ਚ ਤਾਂ ਵਿਚਾਰਾ ਇਹਨਾਂ ਦਾ ਕੋਈ ਨਹੀਂ ਭੁਲਾ ਸਕਦਾ ਸੀ। ਫਿਰ ਤੁਸੀਂ ਮਤਲਬ ਅੱਗੇ ਵੀ ਪਹਿਲਾਂ ਵੀ ਸਮਾਜ ਸੇਵਾ ਦਾ ਕੰਮ ਕਰਦੇ ਨੇ ਜੀ, ਇਹਨਾਂ ਨੇ ਵੀ ਮਤਲਬ ਬਹੁਤ ਸਾਨੂੰ ਵੀ ਬਹੁਤ ਪੂਰੀ ਹੱਥ ਤੋਂ ਧੰਨਵਾਦ ਕਰਦੇ ਹਾਂ ਤੇ ਪੂਰੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ।
ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਇਹ ਨਿਰਮਲ ਸਿੰਘ ਦਾ ਮਕਾਨ ਬਣਾ ਕੇ ਦਿੱਤਾ ਗਿਆ। ਇਹਦਾ ਗਰੀਬ ਪਰਿਵਾਰ ਸੀਗਾ, ਸੋ ਇਹਨਾਂ ਤੋਂ ਬੋਝ ਚੱਕਿਆ ਨਹੀਂ ਗਿਆ, ਇਸ ਕਰਕੇ ਸਾਧ ਸੰਗਤ ਨਾਲ ਮਿਲ ਕੇ ਭਾਈ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈਗਾ। ਡੇਰੇ ਦੀ ਆਸੇ ਨਵਾਂ ਤੋਂ
ਇਹ ਪਿੰਡ ਅਮਲਾ ਸਿੰਘ ਦੀ ਸਾਧ ਸੰਗਤ ਵੱਲੋਂ?
ਪਿੰਡ ਅਮਲਾ ਸਿੰਘ ਵਾਲੀ ਦੀ ਸਾਧ ਸੰਗਤ ਦੇ ਨਾਲ ਮਿਲ ਕੇ ਸਾਰੇ ਬਲਾਕ ਦੀ, ਬਰਨਾਲਾ ਦੀ ਸਾਧ ਸੰਗਤ ਇਹ ਮਕਾਨ ਬਣਾ ਕੇ ਦੇ ਰਹੀ ਹੈ ਜੀ।
ਅੱਛਾ, ਕੀ ਕੁਛ ਬਣਾ ਕੇ ਦਿੱਤਾ ਜਾ ਰਿਹਾ ਜੀ?
ਹਾਂਜੀ, ਇਹ ਦੋ ਕਮਰੇ ਬਣਾ ਕੇ ਦਿੱਤੇ ਆ, ਇੱਕ ਹੋ ਸਕਦਾ ਵੀ ਰਸੋਈ ਵੀ ਨਾਲ ਪੈ ਜਾਵੇ।
ਕੀ ਕੁਛ ਬਣਾ ਕੇ ਦਿੱਤਾ ਜਾ ਰਿਹਾ? ਓਕੇ।
ਅੱਜ ਸ਼ਾਮ ਤੱਕ ਇਹ ਮੁਕੰਮਲ ਹੋ ਜਾਊਗਾ ਜੀ ਮਕਾਨ। ਠੀਕ ਹੈ ਜੀ।
ਇਹ ਸਾਧ ਸੰਗਤ ਪਿੰਡ ਅਮਲਾ ਸਿੰਘ ਵਾਲੇ ਦਾ ਮੈਂ ਰਹਿਣ ਵਾਲਾ ਹਾਂ। ਇਹਨਾਂ ਹਾਂਜੀ, ਦਿਹਾੜੀ ਮਜ਼ਦੂਰੀ ਕਰਦੇ ਸੀ।
ਤੁਸੀਂ ਮਜ਼ਦੂਰੀ ਦਾ ਕੰਮ ਕਰਦੇ ਸੀ? ਓਕੇ। ਸਾਧ ਸੰਗਤ ਕੋਲੋਂ ਤੁਸੀਂ ਅਰਦਾਸ ਉਹ ਕਰੀ, ਮਤਲਬ ਅਪੀਲ ਕਰੀ ਵੀ ਮਕਾਨ ਬਣਾ ਕੇ ਦਿਓ।
ਹਾਂਜੀ ਹਾਂਜੀ।
ਠੀਕ ਹੈ ਜੀ।
ਆਏ ਇਹ ਸਾਧ ਸੰਗਤ ਦਾ ਬਹੁਤ।
ਤੁਹਾਡਾ ਪਰਿਵਾਰ ਕੌਣ ਕੌਣ ਨੇ, ਬੱਚੇ ਕੀ ਕੀ ਨੇ?
ਇੱਕ ਗੁੜੀਆ ਜੀ, ਇੱਕ ਲੜਕੀ ਆ 13 ਸਾਲ ਦੀ ਆ, ਦੋ ਬੇਟੇ ਨੇ ਜੀ, ਛੋਟੇ ਨੇ ਉਹ।
ਓਕੇ। ਓਕੇ ਜੀ।